Hello friends, ਮੈਂ ਲਕਸ਼ਦਾ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੱਲ ਕਰਾਂਗੇ ਰਿਐਲਿਟੀ ਸ਼ੋਅ bigg boss thirteen ਦੀ contestant shehnaz kaur gill ਔਰ ਮਾਹਿਰਾ ਸ਼ਰਮਾ ਦੀ। ਇਹਨਾਂ ਦੋਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਘਰ ਦੇ ਵਿੱਚ ਇਹਨਾਂ ਦੋਨਾਂ ਦੀ ਲੜਾਈ ਝਗੜਾ ਹੁੰਦਾ ਦੇਖਿਆ ਗਿਆ ਸੀ। ਇਹ ਦੋਨੋਂ ਇੱਕ ਦੂਸਰੇ ਨਾਲ ਬੇਹੱਦ ਲੜਦੀਆਂ ਹੋਈਆਂ ਨਜ਼ਰ ਆਈਆਂ ਤੇ ਦੱਸ ਦੇ ਤੁਹਾਨੂੰ ਕਿ ਬੀਤੇ ਦਿਨੀ ਪਾਰਸ ਨੇ shehnaz ਨਾਲ ਬਹੁਤ ਗਾਲੀ ਗਲੋਚ ਕੀਤਾ, ਉਸ ਦਾ ਬਹੁਤ ਵਿਰੋਧ ਕੀਤਾ, ਜਿਸ ਨੂੰ ਦੇਖ shehnaz ਦੇ ਫੈਨਸ ਨੇ ਔਰ shehnaz ਦੇ ਬ੍ਰਦਰ ਨੇ ਪਾਰਸ ਦੀ ਇਸ ਗਲਤ ਹਰਕਤ ਦੇ ਉੱਤੇ ਰਿਐਕਟ ਕੀਤਾ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਸੀ ਇਹਨਾਂ ਦਾ ਰਿਐਕਸ਼ਨ। ਦਰਅਸਲ ਬੀਤੇ ਦਿਨੀ ਸ਼ੋਅ ਦੇ ਦੌਰਾਨ ਦੇਖਿਆ ਗਿਆ ਕਿ ਮਾਹਿਰਾ ਔਰ shehnaz ਦਾ ਬਹੁਤ ਜ਼ਿਆਦਾ ਝਗੜਾ ਹੋ ਜਾਂਦਾ ਹੈ। ਇਹਨਾਂ ਦੋਨਾਂ ਨੂੰ ਲੜਦੇ ਦੇਖ ਪਾਰਸ shehnaz ਨੂੰ ਆ ਕੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਮਾਹਿਰਾ ਨੂੰ ਸੇਵ ਕਰਦਾ ਹੈ, ਮਾਹਿਰਾ ਨੂੰ ਪ੍ਰੋਟੈਕਟ ਕਰਦਾ ਹੈ। ਤੇ ਇਸ ਸਭ ਨੂੰ ਦੇਖ ਸਭ ਦਾ ਕਹਿਣਾ ਹੈ, shehnaz ਦੇ ਫੈਨਸ ਦਾ ਇਹ ਕਹਿਣਾ ਹੈ ਕਿ ਪਾਰਸ ਬਹੁਤ ਗਲਤ ਬਿਹੇਵ ਕਰ ਰਿਹਾ ਹੈ, ਉਸ ਨੂੰ shehnaz ਨੂੰ ਇੱਦਾਂ ਗਾਲੀ ਗਲੋਚ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਬਾਰ-ਬਾਰ shehnaz ਦੇ ਕਹਿਣ ਤੇ ਵੀ ਨਹੀਂ ਰੁਕ ਰਿਹਾ ਸੀ ਔਰ shehnaz ਦੇ ਮੂੰਹ ਦੇ ਉੱਪਰ ਆ ਕੇ ਉਸ ਨਾਲ ਬਹੁਤ ਹੀ ਗਲਤ ਵਰਤਾਅ ਕਰ ਰਿਹਾ ਸੀ। ਤੇ ਸਭ ਨੂੰ ਦੇਖ ਫੈਨਸ ਦਾ ਕਹਿਣਾ ਹੈ ਕਿ ਪਾਰਸ ਨੂੰ ਘਰ ਤੋਂ ਬਾਹਰ ਨਿਕਾਲ ਦੇਣਾ ਚਾਹੀਦਾ ਹੈ, ਕਿਉਂਕਿ ਉਹ ਮਾਹਿਰਾ ਨੂੰ ਉੱਪਰ ਦਿਖਾਉਣ ਦੇ ਕਰਕੇ shehnaz ਨੂੰ ਬਹੁਤ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜੋ ਕਿ ਬੇਹੱਦ ਹੀ ਗਲਤ ਹੈ। ਤੇ shehnaz ਦੇ ਬ੍ਰਦਰ ਨੇ ਇਸ ਦੇ ਉੱਤੇ ਰਿਐਕਟ ਕਰਦੇ ਹੋਏ ਲਿਖਿਆ, Shehnaaz rock and Mahira flop. ਹੁਣ ਤੁਹਾਡੀ ਨਜ਼ਰਾਂ ਵਿੱਚ ਕੌਣ ਸਹੀ ਹੈ ਔਰ ਕੌਣ ਗਲਤ, ਕੌਣ ਫਲੌਪ ਹੈ ਤੇ ਕੌਣ ਹਿੱਟ, ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ। ਤੇ ਹੋਰ ਲੇਟੈਸਟ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.